ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਤਿੰਨ ਵੱਛਾਂ ਦੀ ਵੀਡੀਓ ਸਾਂਝੀ ਕਰਨੀ ਹੈਗੀ, ਜਿਨ੍ਹਾਂ ਦੇ ਵਿੱਚ ਇੱਕ ਸਾਹਮਣੇ ਜਰਸੀ ਨਸਲ ਦੀ ਵੱਛੀ ਹੈਗੀ, 2 ਨੰਬਰ ਤੇ ਇਹ ਵੀ ਜਰਸੀ ਨਸਲ ਦੀ ਵੱਛੀ ਹੈਗੀ ਤੇ 3 ਨੰਬਰ ਤੇ HF ਨਸਲ ਦੀ ਵੱਛੀ ਆ। ਤਿੰਨ ਵੱਛੀਆਂ ਬਾਈ ਨੇ ਵੇਚਣ ਆਈਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਤੇ ਨੇੜੇ ਭਦੌੜ ਸ਼ਹਿਰ ਹੈ। ਸੋ ਵੀਡੀਓ ਪੂਰੀ ਦੇਖੋ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਿਸੇ ਭਰਾ ਨੇ ਮੈਥੋਂ ਕਿਸੇ ਜੀ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਕਰਾਉਣਾ ਬਾਈ ਨਾਲ ਗੱਲਬਾਤ। ਆ ਜਾਓ ਵੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਕੰਮ ਕਾਰ, ਠੀਕ ਠਾਕ ਵਧੀਆ?
ਹਾਂ ਹਾਂ, ਵਧੀਆ ਬਾਈ।
ਤੇ ਮੋਬਾਈਲ ਨੰਬਰ ਆਪਾਂ ਕਿੰਨਾ ਜੀ?
77195 83125 ਬਾਈ।
77195 83125।
83125 ਬਾਈ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ ਵੀਰੇ, ਕੀ ਡਿਟੇਲ ਆ ਇਹਦੀ?
ਇਹਦੀ 11 ਮਹੀਨੇ ਉਮਰ ਆ ਬਈ।
ਅੱਛਾ, 11 ਮਹੀਨੇ ਦੀ ਉਮਰ ਆ ਗਈ।
ਹਾਂ ਹਾਂ ਬਾਈ।
ਠੀਕ ਹੈ, ਠੀਕ ਹੈ। ਤੇ ਫਿਰ ਤਾਂ ਖੀਰੂ ਹੀ ਆ ਜਾਂਦੇ ਨਾ?
ਹਾਂ, ਖੀਰੀ ਆ ਬਾਈ। ਇਹਦੀ ਮਾਂ ਦਾ ਰਿਕਾਰਡ ਬਹੁਤ ਵਧੀਆ ਹੈਗਾ, ਝੋਲੀ ਝੂਲੀ ਬਾਕੀ ਗੱਭਣਾ ਵਰਗੀ ਆ ਬੱਸੀ ਦੀ।
ਅੱਛਾ ਜੀ।
ਬੱਸੀ ਫਾਰਮ ਵਾਲੀਆਂ ਬੱਸੀਆਂ ਗਈਆਂ।
ਹਾਂ, ਥਣ ਥੂਣ ਚੰਗਾ ਨਾ?
ਹਾਂ, ਥਣ ਬਾਈ ਗੱਭਣਾ ਵਰਗੀ ਝੋਲੀ ਆ, ਬਾਕੀ ਲਾ ਦਿਖਾ ਦੇ।
ਝੋਲੀ ਝੋਲੀ ਬਹੁਤ ਚੰਗੀ। ਹਾਂ,
ਕੱਲਾ ਕੱਲਾ ਥਣ, ਚਾਰ ਚਾਰ ਥਣ ਹੈਗੇ।
ਆਹ ਦੇਖੋ ਜੀ, ਚਾਰ ਥਣ ਹੈ, ਚਾਰੇ ਨਿਖੜਵੇਂ ਵਧੀਆ।
ਬਾਕੀ ਫੇਸ ਬਿਊਟੀ ਦਿਖਾ ਦੇ।
ਹਾਂ, ਫੇਸ ਕੁਆਲਿਟੀ ਚੈੱਕ ਕਰਾ ਦਿਓ ਵੱਛੀ ਦੀ। ਆਹ ਦੇਖੋ ਜੀ, ਸੋਹਣਾ ਫੇਸ ਆ ਵੀਰੇ ਨਾ।
ਲੈ ਬਾਕੀ ਦੇਖ ਬਾਈ, ਕੰਨ ਕੁੰਨ ਜਮਾ ਗੋਲ ਆ ਗਏ।
ਹਾਂ, ਕੋਈ ਬਾਇਆ ਨਹੀਂ ਵੀ ਬਾਹਲੇ ਲੰਬੇ ਜਿਹੇ ਕੰਨ ਹੈ ਜਾਂ ਕੋਈ ਲੰਗ ਲੁੰਗ ਕਿਸੇ ਤਰ੍ਹਾਂ ਦੇ।
ਹਾਂ ਹਾਂ, ਪੂਰੀ ਚੰਗੀ ਵਸੇ, ਕੋਈ ਲੰਗ ਲੁੰਗ ਨਹੀਂ ਬਾਈ, ਪੂਰਾ ਇੱਕ ਨੰਬਰ ਹੈਗੀ।
ਹਾਂ, ਸੋਹਣੀ ਆ ਬੱਚੀ ਕੁੱਲ ਮਿਲਾ ਕੇ।
ਆਹ ਤਲਿਆਰੇ ਦਾ ਥੋੜਾ ਮੰਨਦਾ ਇਹ।
ਠੀਕ ਆ, ਠੀਕ ਆ। ਤੇ ਮੁੱਲ ਫਿਰ?
ਮੁੱਲ ਬਾਈ ਫੋਨ ਤੇ ਕਰ ਦਾਂਗੇ।
ਅੱਜ ਮੁੱਲ ਫੋਨ ਤੇ ਕਰੋਗੇ?
ਹਾਂ ਹਾਂ ਬਾਈ, ਹੋਣਗੇ ਜਾਇਜ਼ ਹੀ ਬਸ।
ਠੀਕ, ਹੋਣਗੇ ਜਾਇਜ਼ ਜੀ।
ਹਾਂ ਹਾਂ ਬਾਈ, ਹਾਂ ਕਈ ਯਾਰ ਵੇਚਣ ਵਾਲਾ ਲੈ ਜਾਂਦੇ ਆ ਬਾਈ ਫਿਰ।
ਠੀਕ ਆ, ਠੀਕ ਆ। ਹਾਂ, ਅੱਗੇ 2 ਨੰਬਰ ਵੱਛੀ ਹੈ ਵੀਰੇ ਜਿਹੜੀ।
ਇਹਦੇ ਬਾਈ ਆਪਾਂ ਟੀਕਾ ਭਰਾਤਾ ਹੋ ਗਿਆ ਅੱਜ 17 18 ਦਿਨ ਹੋ ਗਏ ਤੇ ਟੀਕਾ ਭਰਾਏ ਨੂੰ।
ਅੱਛਾ ਜੀ, ਇੱਧਰ ਮੂੰਹ ਇੱਧਰ ਕਰ ਦਿੱਤਾ। ਤੇ ਉਮਰ ਕਿੰਨੀ ਕੁ ਲਗਭਗ ਇਹਦੀ?
ਇਹ ਬਾਈ ਇੱਕ ਦੰਦ ਸੱਟ ਗਈ ਉਹਦਾ।
ਅੱਛਾ ਜੀ, ਇੱਕ ਦੰਦ ਛਿੱਟਿਆ ਵਾ ਕਿ ਚੱਕਿਆ ਵਾ ਦੁਬਾਰਾ?
ਹਾਂ, ਖੀਰੀ ਮੰਨ ਲੈ ਚਾਹੇ ਬੰਦਾ ਦੋਂਦੀ ਮੰਨ ਲੈ, ਚੱਕਿਆ ਵਾ ਗਿਆ ਇਹਦਾ ਹੁਣ।
ਅੱਛਾ,
ਇਹ ਖੀਰੀ ਮੰਨ ਲੈ ਚਾਹੇ ਦੋਂਦੀ ਮੰਨ ਲੈ।
ਠੀਕ ਆ। ਤੇ ਚਲ ਕੋਈ ਜਿਹੜਾ ਭਰਾ ਖਰੀਦੂਗਾ, ਹਾਂ, ਉਹ ਕੋਈ ਵੀਡੀਓ ਮੰਗਾ ਲੂ ਜਾਂ ਦੰਦਾਂ ਦੀ ਜਾਂ ਕੋਈ ਸਪੈਸ਼ਲ।
ਇਹਦੇ ਟੀਕਾ ਭਰਾਤਾ ਆਪਾਂ ਬਈ। ਹਾਂ ਹਾਂ, ਜੇ ਗੱਭਣ ਹੁੰਦੀ ਹੈਗੀ ਆਪਣੀ 1.5 ਮਹੀਨੇ ਨੂੰ ਚੱਕ ਹੁੰਦੀ ਆ, ਫਿਰ ਰੇਟ ਹੋਰ ਆ ਕੋਈ।
ਹਾਂ, ਠੀਕ ਹੈ। ਅੱਜ ਦੀ ਕਿਹੜੀ ਜਿਵੇਂ ਆਪਾਂ ਹੁਣ ਇਹ 15 ਕੁ ਦਾ ਟੀਕਾ ਭਰਾ ਬਾਗਾ, ਰੇਟ ਉਸ ਨਾਲ ਘੱਟ ਹੋਊਗਾ।
ਹੁਣ ਰੇਟ ਇਹਦਾ ਘੱਟ ਉਹ ਹਿਸਾਬ ਨਾਲ ਹੋਊ। ਹਾਂ, 17 18 ਦਿਨ ਹੋ ਗਏ ਟੀਕਾ ਭਰਾ ਇਹਨੂੰ, ਜਰਸੀ ਦਾ ਬੌਂਡ ਦਾ ਭਰਾ ਵਾ।
ਠੀਕ ਆ, ਠੀਕ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ ਬੱਚੀ ਦੀ ਨਾ, ਘੈਂਟ ਆ ਵੱਛੀ ਹੈ ਨਾ, ਕੱਦ ਕਾਠ ਬੇਲ ਬੂਲ ਵੱਛੀ ਦੀ ਠੀਕ, ਖੜਨੀ ਖੁੜਨੀ ਸੋਹਣੀ ਆ ਨਾ।
ਹਾਂ ਬਈ, ਬਾਕੀ ਖੜਨੀ ਖੁੜਨੀ ਬੱਸੀ ਦੀ ਪੂਰੀ ਚੰਗੀ ਆ। ਹਾਂ ਹਾਂ, ਪੂਰੇ ਟੌਪ ਦੀ ਬੱਸੀ ਆ ਬਈ।
ਠੀਕ ਆ। ਤੇ ਥਣ ਇਹਦੇ ਵੀ ਚਾਰ ਹੀ ਹੋਣਗੇ ਫਿਰ?
ਇਹਦੇ ਚਾਰ ਥਣ ਬਈ, ਇਹਦੀ ਵੀ ਗੱਭਣ ਵਰਗੀ ਝੋਲੀ ਆ, ਅੰਦਰੋਂ ਵੀ ਜਮਾ ਸਾਫ ਆ, ਕੋਈ ਬੰਦਾ ਐ ਨੀ ਗਾ ਵੀ।
ਥਣ ਤਾਂ ਚਾਰ ਹੀ ਹੁੰਦੇ ਆ ਬਾਈ ਦੇ ਬੱਚੇ। ਆਹ ਦੇਖੋ ਜੀ, ਚਾਰ ਥਣ, ਪੰਜਵਾਂ ਪੂਰਾ ਵੀ ਨਹੀਂਗਾ।
ਹਾਂ ਹਾਂ,
ਤੇ ਮੁੱਲ ਫਿਰ ਤਿੰਨਾਂ ਦਾ ਫੋਨ ਤੇ ਹੋ ਨਾ।
ਫੋਨ ਤੇ ਉਹ ਜਾਇਜ਼ ਜੀ ਬਈ
ਠੀਕ, ਬੰਦ। ਹਾਂ, ਇਹਦੇ ਕੱਢ ਲਓ ਗੇੜਾ ਮਾੜਾ ਜਿਹਾ। ਆਹ ਦੇਖ ਸਕਦੇ ਹੋ ਜੀ, ਥੋੜਾ ਧਲਿਆਰੇ ਦਾ ਕਰਦੇ ਆ ਨਾ।
ਥੋੜੀ। ਹਾਂ, ਧਲਿਆਰੇ ਦਾ ਮੰਨਦਾ ਥੋੜਾ ਥੋੜਾ।
ਤਾਂ ਨਹੀਂ ਸਿੱਧੀਆਂ ਤੁਰਦੀਆਂ, ਜੇ ਕਿਤੇ ਖੁੱਲੀਆਂ ਹੋਣ ਤਾਂ ਵਧੀਆ ਸੌਖੇ ਤੁਰ ਪਏ। ਦੇਖੋ ਜੀ, ਵੱਛੀ ਸੋਹਣੀ ਆ, ਕੱਦ ਕਾਠ ਬੇਲ ਬੂਲ ਬੱਚੀ ਦੀ ਠੀਕ ਆ।
ਪੂਰਾ ਬੇਲ ਬੂਲ ਪੂਰੀ ਲੰਮੀ ਆ, ਕੱਦ ਕਾਰ ਪੂਰਾ ਫੁੱਲ ਆ।
ਥੋੜਾ ਹਾਂ ਵਜਨ ਜ਼ਰੂਰ ਥੋੜਾ ਜਿਹਾ ਘੱਟ ਹੈਗਾ। ਸਹੀ ਆ, ਸਹੀ ਆ। ਤੇ ਅੱਗੇ ਆ ਗਈ ਜੀ 3 ਨੰਬਰ HF ਨਸਲ ਦੀ ਵੱਛੀ ਹੈ ਨਾ। ਇਹਦੀ ਕਿੰਨੀ ਕੁ ਉਮਰ ਆ ਲਗਭਗ ਬਾਈ?
ਹਾਂ ਹਾਂ ਬਈ, ਇਹਦੀ ਬਈ 11.5 ਮਹੀਨੇ ਉਮਰ ਆ, ਹੀਟ ਚ ਆ ਕੇ ਹਟ ਗਈ।
11.5 ਮਹੀਨੇ, ਸਾਲ ਮੰਨ ਲਈ ਮੋਟਾ ਹਿਸਾਬ ਆਪਾਂ।
ਹਾਂ ਹਾਂ, ਹੀਟ ਚ ਆ ਕੇ ਹਟ ਗਈ ਇਹ ਬੱਸੀ।
ਫੇਸ ਕੁਆਲਿਟੀ ਚੈੱਕ ਕਰ ਲਓ। ਥਣ ਦੇ ਵੀ ਚਾਰ ਹੀ ਹੋਣਗੇ, ਥਣ ਦੇ ਵੀ ਚਾਰ ਹੀ ਹੋਣਗੇ।
ਚਾਰ ਚਾਰ ਥਣ ਬਈ, ਗੁਲਾਬੀ ਥਣ ਪੂਰਾ ਫੁੱਲ ਬਈ, ਬੜੇ ਚੰਗੇ ਫਾਰਮ ਦੀ ਬੱਸੀ ਹੈਗੀ।
ਰਿਕਾਰਡ ਰਿਕੂਡ ਸਾਰਾ ਪਤਾ ਬਾਈ ਇਹਨਾਂ ਦਾ। ਠੀਕ ਆ, ਠੀਕ ਆ। ਤੋਰ
ਬਾਕੀ ਵੇਟ ਬੂਟ ਦੇਖ ਲੈ ਇਹਦਾ, ਕੱਦ ਕੁੱਦ ਪੂਰਾ ਇੱਕ ਨੰਬਰ ਆ।
ਸਹੀ ਆ। ਕੱਦ ਵੀ ਬੱਚੀ ਦਾ ਪੂਰਾ, ਜਿਹੜੇ ਸਾਨੂੰ ਸਾਲ ਦੀ ਉਮਰ ਹੈ, ਕੱਦ ਪੂਰਾ ਹੈ, ਵਜਨ ਵੀ ਪੂਰਾ, ਲੈਗ ਸਕੋਰ, ਲੱਤਾਂ ਤੋਂ ਸਿੱਧੀਆਂ, ਕੋਈ ਵਿੰਗੇ ਨਹੀਂ, ਕੋਈ ਗੋਡੇ ਨਹੀਂ ਭਿੜਦੇ।
ਬਾਕੀ ਫੇਸ ਬਿਊਟੀ ਯਾਰ, ਸਰੀਰ ਚਮਕ ਬੱਸੀ ਦੀ ਵੱਖਰੀ ਆ।
ਸਹੀ ਗੱਲ ਆ, ਕੁੱਲ ਮਿਲਾ ਕੇ ਸਹੀ ਆ।
ਆ ਇੱਥੇ ਰੋਕ ਕੇ ਆਪਾਂ ਮਾੜੇ ਥਣ ਦਿਖਾ ਦਈਏ, ਇੱਥੇ ਦਿਖਾ ਦਈਏ ਜੇ ਖੜ ਜੂ ਤਾਂ ਇੱਥੇ।
ਹਾਂ, ਥਣ ਦਿਖਾ ਦਿਓ ਬਈ ਇਹਦਾ।
ਹਾਂ, ਥਣ ਤੁਹਾਨੂੰ ਦਿਖਾਉਂਦੀ ਕੋ।
ਚਾਰ ਥਾਣਾ, ਗੁਲਾਬੀ ਥਾਣਾ, ਕੱਲਾ ਕੱਲਾ ਥਾਣਾ ਗਾ।
ਆਹ ਦੇਖੋ ਜੀ, ਚਾਰ ਥਣ ਗੁਲਾਬੀ ਰੰਗ ਦੇ, ਵੱਖਰੀ ਫੋਟ ਸ਼ੰਕ ਭੋਰਾ ਵੀ ਹੈ ਨਹੀਂਗੀ, ਨਿਖੜਵੇਂ ਆਗੇ।
ਬਾਕੀ ਪੈਠ ਪੁੜੇ ਦੀ ਸਟੇਟ ਬੱਸੀ ਦੇਖ ਕਿੰਨੀ ਹੈਗੀ।
ਹਾਂ, ਆ ਇੱਥੇ ਰੋਕੋ, ਇੱਥੇ ਰੋਕੋ। ਇਹ ਆਹ ਦੇਖੋ ਜੀ, ਖੜਨੀ ਖੁੜਨੀ ਵੱਛੀ ਦੇਖੋ, ਦੇਖੋ ਬਹੁਤ ਸੋਹਣੀ ਵੱਛੀ ਹੈ ਨਾ।
ਬਾਕੀ ਫੇਸ ਬਿਊਟੀ, ਕੰਨ ਨਿੱਕਾ ਜਮਾ।
ਠੀਕ ਹੈ, ਕਿੰਨੇ ਲਗਭਗ ਕਿੰਨੇ ਕੁ ਰਿਕਾਰਡ ਦੀ ਸੀ ਮਾਂ?
ਇਹ ਬਈ 37-37 ਲੀਟਰ ਦੁੱਧ ਹੈ ਮਾਂ ਦਾ।
36-37 ਕਿਲੋ ਵਾਲੀ ਗਾਂ ਦੀ ਬੱਚੀ।
ਹਾਂ, ਅੱਗੇ ਵੀ ਆਪਾਂ ਬੱਸੀਆਂ ਬਹੁਤ ਲਿਆ ਕੇ ਵੇਚੀਆਂ ਆਪਾਂ ਉਹ ਬੰਦਿਆਂ ਤੋਂ, ਪੂਰੇ ਟੌਪ ਦੀਆਂ ਬੱਸੀਆਂ ਉਹਨਾਂ ਬੰਨੀਆਂ ਵੀ ਆ ਮੰਨ।
ਠੀਕ ਹੈ, ਠੀਕ ਹੈ।
ਹਾਂ, ਡੈਰੀ ਦਾ ਕੰਮ ਉਹਨਾਂ ਦਾ, ਉਹ ਰੱਖਦੇ ਆ 35 ਕੁ ਨਗ।
ਤਿੰਨ ਵੱਛੀਆਂ ਵਿਕਾਊ ਆ ਜੀ, ਜਿਨ੍ਹਾਂ 'ਚ ਦੋ ਜਰਸੀ ਆ ਤੇ ਇੱਕ HF ਹੈ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਹੈ।
ਪੂਰੀ ਟੌਪ ਦੀ ਬੱਸੀ ਆ ਬਈ, ਪੂਰੀ ਟੌਪ ਦੀ ਬੱਸੀ ਹੈਗੀ, ਇੱਕ ਨੰਬਰ ਆ ਗਈ।
ਹਾਂਜੀ, ਹਾਂ ਨੇ ਬੱਚੀ ਪੂਰੀ ਓਕੇ ਆ, ਬਾਜਨ ਬੂਜਨ ਪਿੱਛੇ ਦੇ ਲਓ, ਪੂਰੇ ਪੜ ਦੇਖ ਲਓ।
ਟੀਕਾ ਹੁਣ ਆਪਾਂ ਭਰਾਇਆ ਨੀ ਗਾ ਉਹਦੇ, ਇਹਦੇ ਨਾਲ ਹੀ ਜਰਸੀ ਦੇ ਹੀਟ ਚ ਆਈ ਵੀ ਸੀਗੀ ਇਹ।
ਅੱਛਾ ਅੱਛਾ, ਵੀ ਚਲੋ ਆਲਾ ਮਰਜ਼ੀ ਨਾਲ ਭਰਾ ਲਊਗਾ।
ਹਾਂ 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 ਬਈ।
ਠੀਕ ਆ, ਠੀਕ ਆ, ਚਲੋ ਜੀ, ਤਿੰਨ ਵੱਛੀਆਂ, ਜਿਹੜੀ ਬੱਚੀ ਤੁਹਾਨੂੰ ਪਸੰਦ ਆਉਂਦੀ ਆ।
ਬਾਕੀ ਵੇਟ ਬੂਟ ਪੂਰਾ ਫੁੱਲ ਆ, ਨਹੀਂ ਵੇਟ ਘੱਟ ਹੈਗਾ ਇਹਦਾ।
ਸਹੀ ਆ, ਸਹੀ ਆ ਬਾਈ,
ਜੇ ਕੋਈ ਤਿੰਨੇ ਇਕੱਠੀਆਂ ਲੈਂਦਾ ਆਪਾਂ ਚੰਗਾ ਮਾਣ ਤਾਣ ਕਰ ਦਾਂਗੇ।
ਫਿਰ ਉਸ ਨਾਲ ਕਰ ਦਿਆਂਗੇ, ਕੱਲੀ ਕੱਲੀ ਦਾ ਉਸ ਨਾਲ ਹੋ ਜਾਊਗਾ ਨਾ।
ਹਾਂ ਹਾਂ ਬਈ, ਕੱਲੀ ਕੱਲੀ ਦਾ ਉਸ ਹਿਸਾਬ ਨਾਲ।
ਠੀਕ ਆ, ਠੀਕ, ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਵਾਸਤੇ ਜਿਹੜੇ ਭਰਾ ਖਰੀਦਣ ਚਾਹਵਾਨ ਹੋਊਗਾ, ਆਪਣੀ ਤਸੱਲੀ ਨਿਰਖ ਪਰਖ ਕੇ ਬਾਈ ਤੋਂ ਵੱਛੀਆਂ ਖਰੀਦ ਸਕਦਾ। ਧੰਨਵਾਦ ਜੀ।